ਇਹ ਆਪਣੇ ਬੋਲਾਂ ਵਾਲੀ ਚ ਹੀ ਹੈ ਜੀ, ਥੋਰੀ ਇੰਟਰਪ੍ਰਾਈਜ਼ਸ।
ਜੀ।
ਨੀਵਾਂ ਰੱਖ ਕੇ ਤਾਂ ਕਰਕੇ ਇਹਨੂੰ ਸਲਾਈਡ ਵਾਲੇ ਬਣਾਤਾ ਜੀ। ਇਹ ਮਾਰਬਲ ਦੇ ਨਾਲੋਂ ਤਾਂ ਸਸਤਾ ਪੈਂਦਾ ਹੈ ਜੀ।
ਠੀਕ ਹੈ। ਪਿੰਡਾਂ 'ਚ ਵੀ ਹੈ ਨਾ ਲੋਕੀ ਵਿਹੜੇ ਵੂਹੜੇ ਘੱਟ ਰੱਖਣ ਲੱਗ ਗਏ।
ਹਾਂਜੀ, ਕੋਠੀ ਦਾ ਪਲੈਂਥ ਲੈਵਲ ਆਪਾਂ ਉੱਚਾ ਰੱਖਿਆ ਜੀ।
ਉਹਨੂੰ ਸਾਹਮਣੇ ਉਹ ਚੀਜ਼ ਵਿਖਾ, ਹੈਂਗਿੰਗ ਜਿਹੜੇ ਮਿਰਰ ਲਾ ਰੱਖੇ ਆ।
ਲੋਬੀ ਸੋਲਾਂ ਬਾਈ ਅਠਾਰਾਂ ਹੈ ਜੀ ਸਾਈਜ਼।
ਮੋਨੂੰ ਜ਼ੂਮ ਕਰਕੇ ਵਿਖਾ ਇੱਥੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ Monga Rajasthani। ਅੱਜ ਤੁਹਾਡੇ ਵਾਸਤੇ ਸੋਹਣੇ ਘਰਾਂ 'ਚ ਇੱਕ ਹੋਰ ਘਰ ਲੈ ਕੇ ਆਏ ਹਾਂ, ਜੋ ਕਿ ਇਹ ਤੋਂ ਪੰਜ ਛੇ ਸਾਲ ਪਹਿਲਾਂ ਬਣਿਆ ਸੀਗਾ। ਮਾਡਰਨ ਐਲੀਵੇਸ਼ਨ 'ਚ ਬਣਿਆ ਹੋਇਆ ਤੇ ਘਰ ਜਿੰਨਾ ਘੱਟ ਖਰਚਾ ਹੋ ਸਕਦਾ ਸੀਗਾ ਓਨਾ ਘੱਟ ਖਰਚਾ ਘਰ ਤੇ ਕੀਤਾ ਗਿਆ, ਲੇਕਿਨ ਘਰ ਪੂਰਾ ਵਧੀਆ ਮੇਨਟੇਨ ਕਰਕੇ ਜੋ ਜੋ ਘਰ ਦੇ ਵਿੱਚ ਰਿਕੁਆਇਰਮੈਂਟ ਚੀਜ਼ਾਂ ਹੁੰਦੀਆਂ ਨੇ ਉਹ ਸਾਰੀ ਚੀਜ਼ਾਂ ਘਰ ਚ ਲਾਈਆਂ ਗਈਆਂ, ਸਭ ਕੁਝ ਬਣਾਇਆ ਗਿਆ ਤੇ ਪੂਰੀ ਮਜ਼ਬੂਤ ਕੁਆਲਿਟੀ ਦਾ ਮਟੀਰੀਅਲ ਯੂਜ਼ ਕੀਤਾ ਗਿਆ। ਤੁਹਾਨੂੰ ਪੂਰਾ ਘਰ ਵਿਖਾਵਾਂਗੇ, ਜਿਹੜੇ ਬਾਈ ਨੇ ਘਰ ਬਣਾਇਆ ਸੀਗਾ ਉਹ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਜੋ ਚੀਜ਼ ਤੇ ਜਿੰਨਾ ਜਿੰਨਾ ਖਰਚਾ ਹੋਇਆ ਉਹ ਸਾਰੀ ਖਰਚੇ ਦੀ ਆਪਾਂ ਜਾਣਕਾਰੀ ਦੇਵਾਂਗੇ। ਆਓ ਤੁਹਾਨੂੰ ਘਰ ਵਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ?
ਮੇਰਾ ਨਾਮ ਬਲਕਰਨ ਸਿੰਘ ਰਾਮਗੜੀਆ ਜੀ।
ਠੀਕ ਹੈ ਬਾਈ।
ਆਪਾਂ ਤਹਿਸੀਲ ਸੰਗਰੀਆ ਦੇ ਪਿੰਡ ਬੋਲਾਂ ਵਾਲੀ ਵਿੱਚ ਖੜੇ ਹਾਂ ਜੀ।
ਠੀਕ ਹੈ ਬਾਈ। ਬਾਈ ਪਹਿਲਾਂ ਤਾਂ ਮੈਨੂੰ ਨਾ ਦਰਵਾਜ਼ੇ ਬਾਰੇ ਦੱਸੋ, ਮੈਨੂੰ ਆ ਦਰਵਾਜ਼ਾ ਖੋਲਣ 'ਚ ਜ਼ੋਰ ਬੜਾ ਲੱਗਿਆ। ਕਿੰਨਾ ਕੁ ਚੌੜਾ ਬਾਈ ਦਰਵਾਜ਼ਾ, ਕੀ ਸਾਈਜ਼ ਹੈ ਦਰਵਾਜ਼ੇ ਦਾ?
ਇਹਦੀ ਚੌੜਾਈ ਹੈ ਜੀ ਅਠਾਰਾਂ ਫੁੱਟ ਹੈ ਜੀ।
ਠੀਕ ਹੈ ਬਾਈ।
ਇਹ ਟਰੈਕਟਰ ਟਰਾਲੀਆਂ ਦੇ ਵਿੱਚ ਲਿਆਉਣ ਵਿੱਚ ਦਿੱਕਤ ਆਉਂਦੀ ਹੈ ਪਿੰਡਾਂ ਵਿੱਚ, ਤੁਸੀਂ ਜਾਣਦੇ ਹੋ ਜੀ। ਇੱਕ ਸਪੇਸ ਘੱਟ ਸੀ ਗਲੀ ਦਾ ਜੀ, ਇਸ ਕਰਕੇ।
ਠੀਕ ਆ। ਹਾਂ, ਗਲੀ ਜਿਵੇਂ ਮੈਂ ਵੇਖ ਸਕਦਾ ਗਲੀ ਬਹੁਤ ਭੀੜੀ, ਇੱਕ ਤਾਂ ਹੈਗਾ ਤਿਕੋਣੇ ਤੇ ਹੈਗਾ, ਜਮਾ ਮੋੜ ਤੇ ਘਰ ਬਣਿਆ ਹੋਇਆ ਤੇ ਉੱਤੋਂ ਹੈ ਨਾ ਵੀ ਮੈਂ ਮੰਨਦਾ ਹੈ ਨਾ।
ਹਾਂਜੀ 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 ਹਾਂ, ਨਹੀਂ ਤਾਂ ਗੇਟ ਨੂੰ ਆਪਾਂ ਅੰਦਰ ਲੈ ਸਕਦੇ ਸੀ ਹਟਾ ਕੇ ਪਿੱਛੇ। ਇਸ ਕਰਕੇ ਵੀ ਆਪਾਂ ਫਰਸ਼ ਨੂੰ ਜ਼ਿਆਦਾ ਥੋੜਾ ਜਿਹਾ ਗਲੀ ਤੋਂ ਥੋੜਾ ਜਿਹਾ ਜ਼ਿਆਦਾ ਉੱਚਾ ਰੱਖ ਕੇ ਨਹੀਂ ਰੱਖ ਨਹੀਂ ਸਕਦੇ ਸੀ ਰੈਂਪ, ਨੀਵਾਂ ਰੱਖ ਕੇ ਤਾਂ ਕਰਕੇ ਇਹਨੂੰ ਸਲਾਈਡ ਵਾਲੇ ਬਣਾਤਾ ਜੀ।
ਠੀਕ ਹੈ, ਠੀਕ ਹੈ ਜੀ,
ਫਿਰ ਇਹ ਖੋਲ੍ਹਣ 'ਚ ਦਿੱਕਤ ਨਹੀਂ ਆਉਂਦੀ ਇਹਦੇ ਦੂਜੇ।
ਠੀਕ ਹੈ ਬਾਈ। ਬਹੁਤ ਵਧੀਆ ਹੈ ਨਾ ਵੀ ਡੋਰ, ਨਾਲੇ ਲੁੱਕ ਵਧੀਆ ਆਉਂਦੀ ਹੈ ਤੇ ਨਾਲੇ ਹੈ ਨਾ ਵੀ ਉਹ ਵਧੀਆ ਬਣਿਆ ਹੋਇਆ।
ਹਾਂਜੀ,
ਬਾਈ ਪਹਿਲਾਂ ਤਾਂ ਮੈਨੂੰ ਆਹ ਦੱਸੋ, ਪੂਰੇ ਘਰ ਦਾ ਸਾਈਜ਼ ਕਿੰਨਾ ਹੈਗਾ ਪਲੋਟ ਦਾ ਤੇ ਬਿਲਡ ਅਪ ਏਰੀਆ ਕਿੰਨਾ ਹੈਗਾ?
ਇਹ ਬਾਵਨ ਬਾਈ ਛਿਆਲੀ ਦਾ ਹੈ ਜੀ, ਇਹ ਕੋਠੀ ਦਾ ਕਵਰ ਏਰੀਆ ਹੈ ਜੀ।
ਠੀਕ ਹੈ ਜੀ। ਤੇ ਪੂਰਾ ਪਲੋਟ ਕਿੰਨੇ ਸਾਈਜ਼ ਦਾ ਬਈ ਇਹ ਵਾਲਾ?
ਪਲਾਟ ਹੈ ਸੌ ਬਾਈ ਸੱਠ ਦਾ ਹੈ ਜੀ।
ਸੌ ਬਾਈ ਸੱਠ ਦਾ, ਸੱਠ ਫੁੱਟ ਚੌੜਾ, ਸੌ ਫੁੱਟ ਲੰਬਾ ਹੈਗਾ।
ਹਾਂਜੀ,
ਠੀਕ ਹੈ ਬਾਈ। ਬਾਈ ਆ ਇੰਟਰਲੋਕ ਜਿਹੜੇ ਹੈਗੇ ਆ, ਆਹ ਕਿੱਥੋਂ ਲੈ ਕੇ ਆਉਂਦੇ ਆ?
ਇਹ ਆਪਣੇ ਬੋਲਾਂ ਵਾਲੀ ਚ ਹੀ ਹੈ ਜੀ, ਥੋਰੀ ਇੰਟਰਪ੍ਰਾਈਜ਼ਸ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਉਹਨਾਂ ਤੋਂ ਲਿਆਂਦੇ ਸੀ।
ਤੇ ਹੈ ਨਾ ਘਰ ਦਾ ਡਿਜ਼ਾਈਨ ਬਈ ਬਹੁਤ ਸੋਹਣਾ ਹੈਗਾ ਬਈ, ਮਾਡਰਨ ਐਲੀਵੇਸ਼ਨ ਹੈਗੀ ਹੈ ਘਰ ਦੀ ਹੈ ਨਾ।
ਹਾਂਜੀ ਹਾਂਜੀ,
ਤੇ ਕਿੰਨੇ ਸਾਲ ਹੋ ਗਏ ਵੀ ਇਹ ਘਰ ਬਣੇ ਨੂੰ?
ਇਹ ਦੋ ਹਜ਼ਾਰ ਉੱਨੀ ਚ ਬਣਾਇਆ ਸੀ।
ਉੱਨੀ ਚ।
ਹਾਂਜੀ ਹਾਂਜੀ,
ਠੀਕ ਹੈ ਜੀ, ਛੇ ਸਾਲ ਹੋ ਗਏ ਮਤਲਬ ਕਿ। ਤੇ ਕਿੰਨਾ ਬਈ ਖਰਚਾ ਆ ਗਿਆ ਸੀ ਪੂਰਾ ਘਰ ਬਣਾਉਣ ਤੇ?
ਇਹ ਜੀ ਆਪਣੇ ਮਾਲਿਕ ਕਹਿੰਦੇ ਆ ਜੀ ਅੱਸੀ ਲੱਖ ਆ ਗਿਆ ਟੋਟਲ ਇਹਦਾ ਖਰਚਾ ਸਰ, ਪੇਂਟ ਤੱਕ, ਸ਼ੁਰੂ ਤੋਂ ਲੈ ਕੇ ਪੇਂਟ ਤੱਕ।
ਅੱਸੀ ਲੱਖ ਪੇਂਟ ਤੱਕ ਅੱਸੀ ਲੱਖ ਦਾ ਖਰਚਾ ਆ ਗਿਆ।
ਹਾਂਜੀ
ਤੇ ਜਿੰਨਾ ਕੁ ਮਤਲਬ ਕਿ ਹੋ ਸਕਦਾ ਸੀ ਵੀ ਹੈ ਨਾ ਵੀ ਮਜ਼ਬੂਤੀ ਨਾਲ ਪੂਰਾ ਘਰ ਬਣਿਆ ਹੋਇਆ।
ਹਾਂਜੀ, ਪੂਰੀ ਮਜ਼ਬੂਤੀ ਨਾਲ।
ਠੀਕ ਹੈ ਵੀ ਹੈ ਨਾ ਵੀ ਉਹ ਮੈਂ ਵੇਖ ਸਕਦਾ ਨਾ ਵੀ ਉਸ ਪਾਸੇ ਜਿਵੇਂ ਤੁਸੀਂ ਪਿੱਛੇ ਵੇਖ ਸਕਦੇ ਹੋ, ਉਧਰ ਬਾਈ ਹੋਰਾਂ ਨੇ ਵੀ ਗਰਾਜ ਬਣਾਇਆ ਟਰੈਕਟਰ ਟਰਾਲੀ ਖੜਾਉਣ ਵਾਸਤੇ, ਆਪਣੀ ਗੱਡੀਆਂ ਖੜਾਉਣ ਵਾਸਤੇ, ਤੇ ਪੂਰਾ ਖੁੱਲਾ ਏਰੀਆ ਬਣਿਆ ਵੀ ਬੰਦਾ ਹੈ ਨਾ ਵੀ ਪਿੰਡਾਂ 'ਚ ਆਹ ਸਭ ਤੋਂ ਵਧੀਆ ਗੱਲ ਹੁੰਦੀ ਵੀ ਅੱਜ ਕੱਲ੍ਹ ਨਾ ਵੀ ਕੀ ਹੋਣ ਲੱਗ ਗਿਆ ਪਿੰਡਾਂ 'ਚ, ਬਹੁਤ ਪਿੰਡਾਂ 'ਚ ਵੀ ਹੈ ਨਾ ਲੋਕੀ ਵਿਹੜੇ ਵੂਹੜੇ ਘੱਟ ਰੱਖਣ ਲੱਗ ਗਏ ਜਾਂ ਕੱਚਾ ਛੱਡ ਦਿੰਦੇ ਆ, ਉਹਨੂੰ ਵਧੀਆ ਮੇਨਟੇਨ ਨਹੀਂ ਰੱਖਦੇਗੇ।
ਹਾਂਜੀ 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 ਹਾਂਜੀ
ਹੁਣ ਬਾਈ ਹੋਰਾਂ ਨੇ ਉਹਨਾਂ ਕੁ ਰੱਖਿਆ ਗਰੀਨਰੀ ਹੈ ਨਾ, ਵੀ ਵੇਖਣ ਨੂੰ ਮਾੜਾ ਜਿਹਾ ਨਿੱਕੀ ਨਿੱਕੀ ਬਾਰਡਰ ਤੇ ਵੀ ਦਰਖਤ ਲਾ ਰੱਖੇ, ਬੂਟੇ ਲਾ ਰੱਖੇ ਵਧੀਆ, ਉਹ ਵੀ ਵੇਖਣ 'ਚ ਵਧੀਆ ਲੱਗਦੇ ਆ।
ਹਾਂਜੀ ਹਾਂਜੀ ਸਹੀ ਹੈ।
ਤੇ ਦੂਜਾ ਵੀ ਆਪਦਾ ਨਾ ਵੀ ਕੱਚੀ ਥਾਂ ਨਹੀਂ ਛੱਡੇਗੀ ਵੀ ਕੱਲ੍ਹ ਨੂੰ ਵੀ ਜਿਵੇਂ ਮੀਂਹ ਮੂੰਹ ਪੈਂਦਾ, ਗਾਰਾ ਗੁਰਾ ਆਉਂਦਾ, ਜਿਵੇਂ ਕਿ ਆਪਾਂ ਹੁਣ ਵੇਖ ਸਕਦੇ ਹਾਂ ਵੀ ਮੀਂਹ ਪਿਆ ਹੋਇਆ ਤਾਂ ਉਹਦੀ ਕੋਈ ਦਿੱਕਤ ਨਹੀਂ ਆਣੇਗੀ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਯਾਰ ਰੈਂਪ ਇੰਨਾ ਉੱਚਾ ਕਾਹਤੋਂ ਰਖਾਇਆ ਵੀ ਸਿੱਧਾ ਲੈਵਲ ਬਰਾਬਰ ਕਾਹਤੋਂ ਰੱਖਿਆ ਘਰ ਦਾ?
ਇਹ ਜੀ ਫਿਰ ਉਹ ਸਲਾਈਡ ਡੋਰ ਲਾਇਆ ਸੀ ਨਾ, ਉਸ ਕਰਕੇ ਫਰਸ਼ ਨੂੰ ਡਾਊਨ ਨਹੀਂ ਰੱਖਣਾ ਪੈਂਦਾ ਸੀਗਾ, ਜ਼ਿਆਦਾ ਉੱਚਾ ਨਹੀਂ ਰੱਖ ਸਕਦੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਵੀ ਸਿੱਧਾ ਪਿੱਛੋਂ ਸਿੱਧਾ ਉੱਥੋਂ ਬੰਦਾ ਆਉਂਦਾ ਤੇ ਸਿੱਧਾ ਅੰਦਰ ਨੂੰ ਕਰਤਾਗਾ।
ਐ ਟਰੈਕਟਰ ਟਰਾਲੀ ਵਾੜਨ ਦੇ ਅੰਦਰ ਦਿੱਕਤ ਆਉਂਦੀ ਸੀ ਵੀ ਜ਼ਿਆਦਾ ਚਿਰ। ਹਾਂ ਹਾਂਜੀ, ਕੋਠੀ ਦਾ ਪਲਿੰਥ ਲੈਵਲ ਆਪਾਂ ਉੱਚਾ ਰੱਖਿਆ ਜੀ।
ਪਲਿੰਥ ਲੈਵਲ ਉੱਚਾ ਰੱਖਿਆ ਬਈ। ਕਿੰਨੇ ਫੁੱਟ ਤੇ ਵੀ ਆਪਾਂ ਇਹਦੀ ਨੀਂਹ ਪਾਈ ਹੈ ਘਰ ਦੀ?
ਇਹ ਆਪਣੇ ਗਲੀ ਨਾਲੋਂ ਨੌਂ ਫੁੱਟ ਉੱਚਾਈ ਹੈ ਜੀ ਇਹਦੀ।
ਠੀਕ ਹੈ। ਤੇ ਡੂੰਘਾਈ ਕਿੰਨੀ ਰੱਖੀ ਨੀਂਹ?
ਡੂੰਘਾਈ ਤਿੰਨ ਫੁੱਟ ਹੋ ਗਈ ਜੀ।
ਤਿੰਨ ਫੁੱਟ ਰੱਖੀ ਹੈ। ਤੇ ਜਿਵੇਂ ਕਿ ਦੋਸਤੋ ਆਪਾਂ ਪੁਰਾਣੀ ਵੀਡੀਓ 'ਚ ਆਪਾਂ ਗੱਲ ਕਰਦੇ ਸੀ ਕੋਟਾ ਸਟੋਨ ਦੀ ਹੈ ਨਾ, ਤੁਸੀਂ ਆਹ ਵੇਖ ਸਕਦੇ ਹੋ ਵੀ ਉਸ 'ਚ ਰਗੜਾਈ ਨਹੀਂ ਸੀ ਕੀਤੀ ਹੋਈਗੀ ਤੇ ਆਹ ਆਪਾਂ ਜਿਹੜਾ ਫਲੋਰ ਹੈਗਾ ਪੂਰਾ ਰਗੜਾਈ ਕਰਕੇ ਤਿਆਰ ਕੀਤਾ ਹੋਇਆ।
ਹੂੰ ਹੂੰ ਹਾਂ ਹਾਂਜੀ ਹਾਂ
ਤੇ ਬਾਈ ਕੋਟਾ ਸਟੋਨ ਦਾ ਫਾਇਦਾ ਇੱਕ ਤਾਂ ਤੁਸੀਂ ਕਿਹਾ ਸੀਗਾ ਵੀ ਹੈ ਨਾ ਵੀ ਮਾੜਾ ਜਿਹਾ ਗਰਮੀਆਂ 'ਚ ਉਹ ਰਹਿੰਦਾ, ਫੈਲਦਾ ਨੀਗਾ।
ਹਾਂਜੀ ਹਾਂਜੀ, ਇਹ ਫੈਲਦਾ ਨਹੀਂ ਹੈ ਗਰਮੀ ਵਿੱਚ ਜੀ, ਕਰੈਕਿੰਗ ਨਹੀਂ ਦਿਖਾਉਂਦਾ ਜੀ।
ਤੇ ਕੋਸਟ ਦੀ ਆਪਾਂ ਗੱਲ ਕਰੀਏ ਵੀ ਉਹਦਾ ਕਿੰਨਾ ਕੁ ਫਰਕ ਪੈ ਜਾਂਦਾ ਮਾਰਬਲ ਨਾਲੋਂ ਵੀ ਇੰਟਰਲੋਕ ਟਾਈਲ ਨਾਲੋਂ ਵੀ ਇਹਦਾ ਕਿੰਨਾ ਖਰਚੇ ਦਾ ਫਰਕ ਪੈ ਜਾਂਦਾ?
ਹਾਂਜੀ, ਇਹ ਮਾਰਬਲ ਦੇ ਨਾਲੋਂ ਤਾਂ ਸਸਤਾ ਪੈਂਦਾ ਹੈ ਜੀ, ਤੀਹ ਪੈਂਤੀ ਰੁਪਏ ਪੈਂਦਾ।
ਠੀਕ ਹੈ ਜੀ,
ਮਾਰਬਲ ਤਾਂ ਆਪਾਂ ਕਿੰਨਾ ਵੀ ਮਹਿੰਗਾ ਲਾ ਸਕਦੇ ਹਾਂ। ਬਾਕੀ ਬਾਹਰ ਵਿੱਚ ਜ਼ਿਆਦਾ ਇਹ ਸੁਰੱਖਿਅਤ ਚੰਗਾ ਰਹਿੰਦਾ ਹੈ ਜੀ, ਵਧੀਆ।
ਠੀਕ ਹੈ ਬਾਈ। ਤੇ ਬਾਈ ਮਾੜਾ ਜਿਹਾ ਘਰ ਅੰਦਰੋਂ ਵਿਖਾਓਗੇ?
ਆ ਜਾਓ ਬਈ।
ਮੋਨੂ ਇੱਧਰ ਆ ਕੇ ਵਿਖਾ।
ਹਾਂਜੀ
ਪੱਥਰ ਦਾ ਮੰਦਿਰ ਤੁਸੀਂ ਵੇਖ ਸਕਦੇ ਹੋ ਨਾ ਵੀ ਬਹੁਤ ਹੀ ਵਧੀਆ ਬਣਾਇਆ ਹੋਇਆ ਬਾਈ ਹੋਰਾਂ ਨੇ, ਵੀ ਸਪੈਸ਼ਲੀ ਬਾਈ ਕਹਿੰਦੇ ਵੀ ਅਸੀਂ ਜੈਪੁਰ ਤੋਂ ਮੰਗਵਾਇਆ ਹੈ ਨਾ, ਜੈਪੁਰ ਤੋਂ ਕਾਰੀਗਰ ਬਹੁਤ ਹੈਗੇ ਆ ਉੱਥੇ ਜੋ ਆ ਪੱਥਰ ਦਾ ਮੰਦਿਰ ਬਣਾਉਂਦੇ ਆ, ਤੇ ਉੱਥੋਂ ਮੰਗਵਾ ਕੇ ਤਿਆਰ ਕਰਾ ਕੇ ਤੇ ਵੀ ਇੱਥੇ ਐਸਟੈਬਲਿਸ਼ ਕੀਤਾ।
ਜੀ ਹਾਂਜੀ
ਵੀ ਹੁਣ ਤਾਂ ਵੀ ਆਪਣੇ ਆਸ-ਪਾਸ ਮੈਨੂੰ ਲੱਗਦਾ ਵੀ ਹੁਣ ਤਾਂ ਬਾਈ ਆਪਣੇ ਏਰੀਆ 'ਚ ਬਹੁਤ ਮਿਲਦੇ ਹੋਣਗੇ ਨਾ, ਲੇਕਿਨ ਆਹ ਜਿਹੜਾ ਬਣਵਾਇਆ ਸੀ ਜਦੋਂ ਘਰ ਛੇ ਸੱਤ ਸਾਲ ਪਹਿਲਾਂ ਬਣਿਆ, ਉਦੋਂ ਬਾਈ ਉਹਨਾਂ ਨੇ ਜੈਪੁਰ ਤੋਂ ਮੰਗਵਾਇਆ ਸੀਗਾ।
ਹਾਂਜੀ ਹੁਣ- ਹਾਂਜੀ
ਉਸ ਤੋਂ ਬਾਅਦ ਬਾਈ ਆ ਡਰਾਇੰਗ ਰੂਮ ਵਿਖਾਓ ਮਾੜਾ ਜਿਹਾ।
ਹਾਂਜੀ, ਉਹ ਡਰਾਇੰਗ ਰੂਮ ਹੈ ਜੀ ਆਪਣਾ।
ਬਈਆ ਕਿੰਨੇ ਸਾਈਜ਼ 'ਚ ਬਣਿਆ ਹੋਇਆ ਆਹ?
ਬਾਰਾਂ ਚੌਦਾਂ ਦਾ ਜੀ।
ਤੇ ਫਰਨੀਚਰ ਵੀ ਬਾਈ ਉਹਨਾਂ ਨੇ ਘਰੇ ਬਣਾਇਆ ਆਹ ਵਾਲੇ,
ਹਾਂ, ਘਰੇ ਹੀ ਬਣਾਇਆ ਜੀ ਫਰਨੀਚਰ ਸਾਰਾ ਸਿੰਪਲ।
ਵੀ ਜਿੰਨੀ ਕੁ ਜ਼ਰੂਰਤ ਹੁੰਦੀ ਹੈ ਨਾ ਵੀ ਸਿੰਪਲ ਦੇ ਹਿਸਾਬ ਨਾਲ ਵੀ ਉਹਨਾਂ ਕੁ ਵਧੀਆ ਬਣਾਇਆ, ਵੀ ਘਰ ਦੇ ਵਿੱਚ ਨਾ ਵੀ ਆਪਾਂ ਨੂੰ ਬਾਹਲਾ ਤਾਮ-ਝਾਮ ਕਰਕੇ ਵੀ ਸੋਫੇ ਖਰਚਾ ਕਰਕੇ ਨਹੀਂ ਕੀਤਾਗਾ, ਵੀ ਜਿੰਨੀ ਕੁ ਚੀਜ਼ ਸਿੰਪਲ ਰੱਖ ਕੇ ਹੈ ਨਾ ਘਰ ਨੂੰ ਵੀ ਜਿੰਨੀ ਕੁ ਬਚਤ ਹੋ ਸਕਦੀ ਸੀ ਉਹ ਵੀ ਕੀਤੀ ਗਈ ਹੈ, ਤੇ ਪੂਰਾ ਸਿੰਪਲ ਵੀ ਰੱਖਿਆ।
ਹਾਂਜੀ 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 ਹੂੰ ਹਾਂਜੀ, ਸਿੰਪਲ ਰੱਖਿਆ ਕੰਮ।
ਉਹਨੂੰ ਸਾਹਮਣੇ ਉਹ ਚੀਜ਼ ਵਿਖਾ, ਹੈਂਗਿੰਗ ਜਿਹੜੇ ਮਿਰਰ ਲਾ ਰੱਖੇ ਆ ਵੀ ਵੇਖਣ 'ਚ ਕਿੰਨੇ ਵਧੀਆ ਲੱਗਦੇ ਆ ਨਾ, ਵੀ ਨਾ ਆਪਾਂ ਨੂੰ ਇੰਟੀਰੀਅਰ ਡਿਜ਼ਾਈਨਿੰਗ ਦੀ ਇੱਥੇ ਲੋੜ ਨਹੀਂਗੀ, ਵੀ ਚੀਜ਼ ਵੇਖੋ ਵੀ ਵੇਖਣ 'ਚ ਵਧੀਆ ਲੱਗਦੀ ਹੈ, ਨਾਲੇ ਵਾਲ ਡੈਕਰ ਹੋ ਜਾਂਦੀ ਹੈ, ਤੇ ਨਾਲੇ ਵੀ ਆਪਦਾ ਚੀਜ਼ ਬਾਹਲਾ ਖਰਚਾ ਵੀ ਨਹੀਂ ਹੁੰਦਾਗਾ।
ਹਾਂਜੀ,
ਤੇ ਬਾਈ ਆ ਲੋਬੀ ਦਾ ਕਿੰਨਾ ਸਾਈਜ਼ ਹੈਗਾ ਸਾਰੀ ਦਾ?
ਲੋਬੀ ਸੋਲਾਂ ਬਾਈ ਅਠਾਰਾਂ ਹੈ ਜੀ ਸਾਈਜ਼।
ਸੋਲਾਂ ਬਾਈ ਅਠਾਰਾਂ ਦੀ।
ਹਾਂਜੀ।
ਠੀਕ ਹੈ। ਜਿਵੇਂ ਤੁਸੀਂ ਦੋਸਤੋ ਵੇਖ ਸਕਦੇ ਹੋ ਵੀ ਲੋਬੀ ਇਸ ਟਾਈਮ ਅਸੀਂ ਕੋਈ ਲਾਈਟ ਨਹੀਂ ਜਗਾ ਰੱਖੀ ਇੱਥੇ, ਲੇਕਿਨ ਚਾਰੇ ਪਾਸਿਓਂ ਪੂਰੀ ਲਾਈਟਨਿੰਗ ਹੈ।
ਹਾਂਜੀ। ਹਾਂਜੀ।
ਵੀ ਨਕਸ਼ਾ ਵੀ ਘਰ ਦਾ ਬਣਿਆ ਤਾਂ ਇਹੋ ਜਿਹਾ ਬਣਿਆ ਹੈ ਨਾ ਵੀ ਜਿਵੇਂ ਕਿ ਨਾ ਤਾਂ ਘਰ 'ਚ ਲਾਈਟਨਿੰਗ ਦੀ ਕੋਈ ਪ੍ਰੋਬਲਮ ਹੈਗੀ ਹੈ, ਨਾ ਕੋਈ ਵੈਂਟੀਲੇਸ਼ਨ ਦਾ ਇਸ਼ੂ ਹੈ। ਤੇ ਦੂਜੀ ਮੇਨ ਚੀਜ਼ ਆਹ ਵਿਖਾਓ ਸਾਹਮਣੇ, ਆਹ ਵੀ ਬਾਈ ਹੋਰਾਂ ਜਿਹੜੇ ਡੈਕਰ ਮੰਗਵਾਏ ਆ ਸਪੈਸ਼ਲ ਜੈਪੁਰ ਤੋਂ ਹੀ ਮੰਗਵਾਏ ਆ, ਵੀ ਮੋਸਟਲੀ ਦੇਖੋ ਆਪਣੇ ਰਾਜਸਥਾਨ ਦੇ ਨਾ ਆਹ ਖੂਬੀ ਜ਼ਰੂਰ ਹੈਗੀ ਵੀ ਇੱਥੇ ਜਿੰਨੀ ਵੀ ਵਾਲ ਡੈਕੋਰੇਸ਼ਨ ਦੀ ਚੀਜ਼ਾਂ ਮਿਲਦੀਆਂ ਜਾਂ ਇਹੋ ਜਿਹਾ ਕੁਝ ਵੀ ਸਟੱਫ ਮਿਲਦਾ, ਉਹ ਰਾਜਸਥਾਨ ਦੇ ਮੇਨ ਕਲਾਕਾਰ ਬਹੁਤ ਹੈਗੇ ਆ ਇੱਥੇ ਨਾ, ਚੀਜ਼ਾਂ ਬਹੁਤ ਵਧੀਆ ਮਿਲਦੀਆਂ ਨੇ।
ਹਾਂਜੀ। ਹਾਂਜੀ।
ਤੇ ਬਾਈ ਹੋਰਾਂ ਨੇ ਪੂਰੇ ਸ਼ੌਂਕ ਨਾਲ ਨਿੱਕੀ ਨਿੱਕੀ ਚੀਜ਼ਾਂ ਲਾਈਆਂ ਨੇ, ਲੇਕਿਨ ਜੋ ਚੀਜ਼ ਲਾਈ ਹੈ ਉਹ ਬਹੁਤ ਹੀ ਵਧੀਆ ਲਾ ਰੱਖੀ ਹੈ। ਜਿਵੇਂ ਕਿ ਬੈਡ ਡਰਾਇੰਗ ਨੂੰ ਤੁਹਾਨੂੰ ਵਿਖਾਇਆ ਸੀਗਾ ਨਾ ਵੀ ਉੱਥੇ ਵੀ ਹੈਂਗਿੰਗ ਮਿਰਰ ਲਾ ਰੱਖਿਆ ਹੈ। ਆਹ ਤੁਸੀਂ ਵੇਖ ਸਕਦੇ ਹੋ ਮਗਰ ਵੀ ਆਪਣੇ ਜਿਹੜੇ ਆਹ ਉਹਨੂੰ ਦੁਬਾਰੇ ਘੁਮਾ ਕੇ ਵਿਖਾਈ, ਆਹ ਚੀਜ਼ ਕਿੰਨੀ ਵਧੀਆ ਲੱਗੀ ਜਾਂਦੀ ਹੈ।
ਹੂੰ।
ਆਹ ਵੀ ਜੈਪੁਰ ਤੋਂ ਮੰਗਵਾਏ ਹੈ। ਦੂਜਾ ਸਭ ਤੋਂ ਮੇਨ ਚੀਜ਼ ਮੋਨੂੰ ਜ਼ੂਮ ਕਰਕੇ ਵਿਖਾ ਇੱਥੇ, ਟ੍ਰੈਡੀਸ਼ਨਲ ਚੀਜ਼ ਵੀ ਘਰ ਨੂੰ ਹੈਰੀਟੇਜ ਲੁੱਕ ਦਿੱਤੀ ਹੈ, ਆਪਣੀ ਜੜ੍ਹਾਂ ਨਹੀਂ ਛੱਡੀਆਂ।
ਹੂੰ।
ਚਰਖਾ ਬਾਈ ਹੋਰਾਂ ਨੇ ਇਹੋ ਜਿਹੀ ਲੋਕੇਸ਼ਨ ਤੇ ਲਾਇਆ ਹੈ ਵੀ ਕਹਿੰਦੇ ਵੀ ਇਹ ਬਾਈ ਹੋਰਾਂ ਦਾ ਚਰਖਾ ਬਹੁਤ ਪੁਰਾਣਾ ਸੀਗਾ, ਤਿੰਨ ਪੀੜ੍ਹੀਆਂ ਦਾ ਚਰਖਾ ਇਹਨਾਂ ਨੇ ਬਾਅਦ ਚ ਡੈਕੋਰ ਕਰਾ ਕੇ ਉਹਨੂੰ ਮੇਨਟੇਨ ਕਰਕੇ ਵਧੀਆ ਤੇ ਇਹਨਾਂ ਨੇ ਇੱਥੇ ਸਪੈਸ਼ਲੀ ਜਗ੍ਹਾ ਛਡਾ ਕੇ ਆਹ ਵਾਲੀ ਤੇ ਇੱਥੇ ਸਟੈਬਲਿਸ਼ ਕੀਤਾ ਵੀ ਤਾਂ ਕਿ ਆ ਵੇਖਣ ਵਾਲ ਨੂੰ ਵਧੀਆ ਲੱਗੇ, ਇਹਨਾਂ ਦੀ ਜਿਹੜੀ ਪੀੜ੍ਹੀਆਂ ਦੀ ਚੱਲੀ ਹੋਈ ਚੀਜ਼ ਹੈਗੀ ਹੈ ਉਹ ਮੇਨਟੇਨ ਰਵੇ ਤੇ ਲੁੱਕ ਵੀ ਵਧੀਆ ਆਵੇ ਤੇ ਚੀਜ਼ ਦੀ ਸੰਭਾਲ ਵੀ ਰਵੇ, ਯਾਦਦਾਸ਼ਤ ਰਹਿੰਦੀ ਹੈ।
ਹੂੰ। ਯਾਦਾਸ਼ਤ ਵੀ ਰਹੇ ਬਈ।
ਮੇਨ ਉਹੀ ਗੱਲ ਬਈ ਪਤਾ ਕੀ ਹੁੰਦਾ, ਮੈਂ ਆਪਾਂ ਕਈ ਵਾਰ ਵੇਖਦੇ ਹੁੰਦੇ ਆ ਤੇ ਉਹਦੇ ਚ ਕੀ ਹੁੰਦਾ, ਲੋਕ ਕੀ ਕਰਦੇ ਆ ਯਾਰ, ਪੁਰਾਣੀਆਂ ਜਿਵੇਂ ਬਜ਼ੁਰਗਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਉਹ ਜ਼ਿਆਦਾ ਸੁੱਟ ਦਿੰਦੇ ਆ, ਕਈ ਕਹਿੰਦੇ ਯਾਰ ਕਬਾੜ ਬਣ ਗਿਆ ਕੌਣ ਸਾਂਭੂਗਾ, ਲੇਕਿਨ ਬਹੁਤ ਘੱਟ ਹੁੰਦੇ ਆ ਨਾ ਜਿਹੜੀ ਚੀਜ਼ਾਂ ਮੇਨਟੇਨ ਕਰਦੇ ਆ, ਪੁਰਾਣੀ ਚੀਜ਼ਾਂ ਦੀ ਸੰਭਾਲ ਕਰਦੇ ਆ, ਉਹਨਾਂ ਨੂੰ ਆਪਣੇ ਘਰ 'ਚ ਰੱਖਦੇ ਆ ਵੀ।
ਹੂੰ। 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 ਹਾਂਜੀ।
ਤੇ ਤੀਜੀ ਚੀਜ਼ ਹੈ ਨਾ ਵੀ ਵੇਖਣ 'ਚ ਨਾਲੇ ਤਾਂ ਚੀਜ਼ ਵਧੀਆ ਲੱਗਦੀ ਹੈ, ਸੰਭਾਲ ਰਹਿ ਗਈ, ਤੇ ਨਾਲੇ ਵੀ ਆਪਦਾ ਹੈ ਨਾ ਵੀ ਬਾਹਲਾ ਖਰਚਾ ਵੀ ਨਹੀਂ ਹੁੰਦਾ, ਵੀ ਘਰ ਦੀ ਚੀਜ਼ ਘਰ 'ਚ ਹੀ ਰਹਿ ਜਾਂਦੀ ਹੈ, ਉਹਦਾ ਫਾਇਦਾ ਹੀ ਫਾਇਦਾ।
ਹਾਂਜੀ। ਹੂੰ। ਹੂੰ।
ਮੋਨੂੰ ਆਹ ਵਿਖਾ ਮਾੜਾ ਜਿਹਾ, ਆਹ ਵਾਲ ਡੈਕੋਰ ਕਿੰਨਾ ਵਧੀਆ ਲੱਗੀ ਜਾਂਦਾ, ਸਿੰਪਲ ਦਾ ਸਿੰਪਲ ਮੇਜ਼ ਘਰੇ ਬਣਾਇਆ ਤੇ ਬਾਈ ਹੋਰਾਂ ਨੇ ਸਮੋ ਛੋਟੀ ਛੋਟੀਆਂ ਨਾ ਮੂਰਤੀਆਂ ਜਿਹੀਆਂ ਲਿਆ ਕੇ ਤੇ ਆਹ ਮਿਰਰ ਦਾ ਡਿਜ਼ਾਈਨ ਵਧੀਆ ਲਾ ਕੇ ਤੇ ਵਾਲ ਦਾ ਡਿਜ਼ਾਈਨ ਉਹਨਾਂ ਕੀ ਐਨਹਾਂਸ ਕਰਤਾ, ਬਲਕਿ ਇਹ ਨਾ ਪੂਰਾ ਵਧੀਆ ਬਣਾਤਾ ਗਾ। ਤੇ ਬਈ ਆ ਬੈੱਡਰੂਮ ਆ, ਮੋਨੂੰ ਇੱਧਰ ਆ ਕੇ ਬੈੱਡਰੂਮ ਵਿਖਾ ਮਾੜਾ ਜਿਹਾ। ਬਾਈ ਇਹ ਬੈੱਡਰੂਮ ਦਾ ਸਾਈਜ਼ ਕਿੰਨਾ ਹੈਗਾ?
ਤੇਰਾਂ ਬਾਈ ਚੌਦਾਂ ਹੈ ਜੀ ਬੈਡਰੂਮ ਸਾਈਜ਼।
ਠੀਕ ਹੈ। ਤੇ ਮੋਨੂੰ ਆਹ ਵਿਖਾ ਹੁਣ ਦੇਖ, ਜਦੋਂ ਖਰਚਾ ਆਪਾਂ ਘੱਟ ਖਰਚੇ ਦੀ ਜਿਵੇਂ ਗੱਲ ਕੀਤੀ ਤੇ ਬਾਈ ਹੋਰਾਂ ਨੇ ਲੱਕੜ ਦਾ ਕੰਮ ਜਿੰਨਾ ਕੁ ਮਿਨੀਮਮ ਹੋ ਸਕਦਾ ਸੀਗਾ ਉਹਨਾਂ ਕਰਵਾਇਆ। ਤੇ ਬਾਈ ਉਹਨਾਂ ਨੇ ਇੱਥੇ ਨਾ ਵੀ ਆਹ ਪੁਰਾਣੀ ਜਿਵੇਂ ਅਲਮਾਰੀ ਹੁੰਦੀ ਸੀ ਜਸਤੇ ਦੀ ਆ, ਉਹ ਅਲਮਾਰੀ ਬਣਵਾ ਕੇ ਇੱਥੇ ਮਗਰੋਂ ਸਾਰਾ ਪਿੱਛੇ ਇੱਟਾਂ ਦੀ ਬਣਾ ਕੇ ਪਹਿਲਾਂ ਸਟਰਕਚਰ ਖੜਾ ਕਰਕੇ ਤੇ ਉਹਦੇ ਉੱਪਰ ਫਰੇਮ ਆ ਕਰਤਾ ਤਾਂ ਕਿ ਵੀ ਆਪਣਾ ਲੱਕੜ ਦਾ ਖਰਚਾ ਨਾ ਹੋਵੇ ਤੇ ਨਾ ਹੋਵੇ। ਤੇ ਤੀਜੀ ਮੇਨ ਚੀਜ਼ ਜਿਹੜੀ ਜਿਹੜੀ ਆ ਸੀਨਰੀ, ਸਿੰਪਲ ਦੀ ਸਿੰਪਲ ਹੈ, ਲੱਕੜ ਦਾ ਵਧੀਆ ਡਿਜ਼ਾਈਨ ਬਣਾਇਆ ਹੋਇਆ ਹੈ, ਵੇਖਣ 'ਚ ਵਧੀਆ। ਤੇ ਇਹਦੇ ਪਿੱਛੇ ਚਾਹੇ ਤੁਸੀਂ ਛੋਟੀ ਛੋਟੀਆਂ ਆਪਣੇ ਕੋਲੈਜ ਬਣਾ ਕੇ ਵੀ ਫੋਟੋਆਂ ਲਾ ਲਓ, ਚਾਹੇ ਦੋ ਵੱਡੀਆਂ ਫੋਟੋਆਂ ਲਾ ਲਓ, ਚਾਹੇ ਪੇਂਟਿੰਗ ਲਾ ਲਓ, ਚਾਹੇ ਇਹਨੂੰ ਖਾਲੀ ਵੀ ਛੱਡੀਏ ਨਾ ਤਾਂ ਵੀ ਵੇਖਣ 'ਚ ਬਹੁਤ ਵਧੀਆ ਲੱਗੀ ਜਾਂਦੀ ਹੈ। ਦੂਜੀ ਇਹ ਇਸ ਕਮਰੇ 'ਚ ਹੋਰ ਗੱਲ ਹੈਗੀ ਹੈ ਵੀ ਲਾਈਟਨਿੰਗ, ਲਾਈਟਨਿੰਗ ਇਸ ਕਮਰੇ 'ਚ ਵੀ ਪੂਰੀ ਹੈਗੀ ਹੈ ਵੀ ਰੋਸ਼ਨੀ ਹੈ ਨਾ, ਵੀ ਚਾਰੇ ਪਾਸਿਓਂ ਘਰ ਦੇ ਵਿੱਚ ਰੋਸ਼ਨੀ ਦੀ ਕੋਈ ਕਮੀ ਨਹੀਂ ਗੀ।
ਹਾਂਜੀ। ਹੂੰ। ਹਾਂਜੀ।
ਵੀ ਡਿਜ਼ਾਈਨ ਘਰਾਂ 'ਚ ਇਹੋ ਜਿਹਾ ਹੀ ਹੋਣਾ ਚਾਹੀਦਾ ਯਾਰ ਵੀ ਆਪਾਂ ਨੂੰ ਲਾਈਟ ਜਗਾਉਣ ਦੀ ਲੋੜ ਨਾ ਪਵੇ, ਹਰ ਇੱਕ ਪਾਸੇ ਚਾਰੇ ਪਾਸੇ ਰੋਸ਼ਨੀ ਆਉਂਦੀ ਰਹੇ। ਤੇ ਬਾਈ ਮੈਨੂੰ ਬਾਥਰੂਮ ਵਿਖਾ ਇੱਧਰ ਆ ਕੇ, ਆਹ ਵੇਖ ਇੱਧਰ ਬਾਥਰੂਮ ਦਾ ਸਾਈਜ਼ ਪੂਰਾ ਵੱਡਾ। ਤੇ ਬਾਈ ਬਾਥਰੂਮ ਦਾ ਸਾਈਜ਼ ਕਿੰਨਾ ਇੱਧਰ?
ਦਸ ਬਾਈ ਦਸ ਹੈ ਜੀ ਸਾਈਜ਼।
ਦਸ ਬਾਏ ਦਸ ਦਾ ਬਾਥਰੂਮ ਹੈਗਾ ਤੇ ਬਾਥਰੂਮ ਵੇਖਣ ਚ ਇੰਨਾ ਵਧੀਆ ਲੱਗੀ ਜਾਂਦਾ। ਟਾਈਲਾਂ ਦਾ ਕੰਮ ਵੀ ਬਹੁਤ ਸੋਹਣਾ ਕੀਤਾ ਹੈ ਨਾ, ਕਲਰ ਸਿਲੈਕਸ਼ਨ ਜਿਹੜੀ ਟਾਈਲਾਂ ਦੀ ਹੈਗੀ ਹੈ ਉਹ ਬਹੁਤ ਵਧੀਆ ਹੈਗੀ ਹੈ। ਤੇ ਬਾਥਰੂਮ ਦੇ ਦੋ ਐਂਟਰੈਂਸ ਰੱਖੀਆਂ ਹੈ ਨਾ, ਇੱਕ ਬਾਹਰੋਂ ਤੇ ਇੱਕ ਅੰਦਰੋਂ ਵੀ।
ਹਾਂਜੀ।
ਚਲੋ ਬਾਹਰੋਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਰੂਮ ਦੇ ਵਿੱਚ ਦੋਵਾਂ ਕਨੈਕਸ਼ਨ ਕਰਤਾ ਗਾ, ਕਾਮਨ ਵੀ ਕਰਤਾ ਗਾ, ਅਟੈਚ ਵੀ ਕਰਤਾ ਗਾ।
ਕਾਮਨ ਵੀ ਅਟੈਚ ਵੀ ਹੈ।
ਤੇ ਚੀਜ਼ ਹੈ ਨਾ ਵੀ ਓਵਰਆਲ ਵਧੀਆ ਹੀ ਬਣਾਈ ਹੋਈ ਹੈ ਵੀ ਹੈ ਨਾ, ਵੀ ਜਿੰਨਾ ਕੁ ਬਾਈ ਉਹਨਾਂ ਨੇ ਖਰਚਾ ਬਚ ਸਕਦਾ ਸੀ ਨਾ ਚੀਜ਼ਾਂ ਤੋਂ, ਓਨਾ ਖਰਚਾ ਬਣਾਇਆ ਬਚਾਇਆ।
ਹਾਂਜੀ। ਹਾਂਜੀ।
ਤੇ ਨਾਲੇ ਵੇਖ ਕੇ ਹਨਾ ਵੀ ਲੁੱਕ ਵੀ ਵਧੀਆ ਆਈ ਜਾਂਦੀ, ਵੀ ਆਪਾਂ ਕਹੀਏ ਕਿਸੇ ਪਾਸੇ ਕੋਈ ਕਮੀ ਹੈ ਨਹੀਂ। ਤੇ ਬਾਈ ਕਿਚਨ ਕਿਹੜੇ ਪਾਸੇ ਘਰ ਦਾ?
ਹਾਂਜੀ। ਕਿਚਨ ਆ ਜਾਓ ਜੀ।
ਕਿਚਨ ਵੀ ਯਾਰ ਨਾ ਸਿੰਪਲ ਰੱਖਿਆ, ਜਮਾਂ ਸਿੰਪਲ ਕੰਮ ਕਰਿਆ ਕਿਚਨ ਦਾ ਵੀ ਹਨਾ, ਵੀ ਵੇਖਣ ਚ ਕੋਈ ਉਹ ਨਹੀਂ ਗੀ।
ਹੂੰ, ਸਿੰਪਲ ਕੰਮ ਕਰਾਇਆ ਜੀ ਪੂਰਾ। ਹਾਂਜੀ।
ਤੇ ਜਿੰਨਾ ਕੁ ਸਿੰਪਲ ਫਰਨੀਚਰ ਹੋ ਸਕਦਾ ਸੀਗਾ ਕਿਚਨ 'ਚ, ਆਪਾਂ ਜਿੰਨੇ ਆ ਸਿੰਪਲ ਆਪਾਂ ਬਣਾ ਸਕਦੇ ਆ ਓਨੇ ਬਣਾਏ, ਔਰ ਸਿੰਪਲ ਇੰਨੇ ਕੁ ਬਣਾਏ ਯਾਰ ਵੀ ਵੇਖਣ 'ਚ ਵਧੀਆ ਲੱਗੀ ਜਾਂਦੇ ਆ।
ਹਾਂਜੀ। ਹਾਂਜੀ।
ਵੀ ਆਪਾਂ ਬੜਾ ਤਾਮਝਾਮ ਕਰਕੇ ਬੜਾ ਆਇਓਨੈਕਸ ਲਾ ਕੇ ਹਨਾ ਵੀ ਆਪਣੀ ਵੀ ਜਿਵੇਂ ਆਪਣੇ ਮਾਡਰਨ ਬਣਦੇ ਆ ਨਾ ਪ੍ਰੋਪਰਲੀ ਸ਼ੀਸ਼ੇ ਨਾਲ ਬਣਾ ਕੇ, ਉਹ ਚੀਜ਼ਾਂ ਨਹੀਂ ਕੀਤੀਆਂ।
ਹੋਰ।
ਸਿੰਪਲ ਕੈਬਨਿਟ ਬਣਾਇਆ, ਸਿੰਪਲ ਬਹੁਤ ਵਧੀਆ ਜਿਹੜਾ ਸਨਮਾਈਕਾ ਦਾ ਕਲਰ ਸਿਲੈਕਸ਼ਨ ਰੱਖਿਆ ਹੋਇਆ, ਸਿੰਪਲ ਦਾ ਸਿੰਪਲ ਬਹੁਤ ਵਧੀਆ ਰੱਖਿਆ ਹੋਇਆ।
ਹਾਂਜੀ। ਹਾਂਜੀ।
ਵੀ ਓਵਰਆਲ ਆਮ ਜਿਹੜੀ ਆਪਣੀ ਮਿਡਲ ਕਲਾਸ ਫੈਮਿਲੀ ਹੁੰਦੀ ਹੈ, ਨਾਰਮਲ ਘਰ ਵਾਲੇ ਹੁੰਦੇ ਆਪਣੇ, ਉਹਨਾਂ ਵਾਸਤੇ ਵੀ ਜਿੰਨੀ ਚੀਜ਼ ਵਧੀਆ ਬਣ ਸਕਦੀ ਹੈ ਉਹ ਚੀਜ਼ ਉਨੀ ਵਧੀਆ ਬਣਾਈ ਹੈ।
ਹਾਂਜੀ।
ਕੋਈ ਬਾਹਲਾ ਤਾਮਝਾਮ ਨਹੀਂ ਕੀਤਾ ਗਾ, ਬਾਹਲੇ ਸ਼ੀਸ਼ੇ ਸ਼ੂਸ਼ੇ ਲਾ ਕੇ ਵੀ ਹੈ ਨਾ ਵੀ ਉਹ ਸਿਸਟਮ ਨਹੀਂ ਕੀਤਾ ਗਾ। ਤੇ ਨਾ ਹੀ ਆਪਾਂ ਵੀ ਇੱਥੇ ਕਹੀਏ ਵੀ ਐਂਟਰਸ ਤੇ ਬਹੁਤ ਜ਼ਿਆਦਾ ਲੱਕੜ ਤੇ ਪੈਸਾ ਲਾ ਕੇ ਦਰਵਾਜ਼ੇ ਬਣਾਏ ਆ।
ਹਾਂਜੀ ਹਾਂਜੀ। ਹਾਂਜੀ।
ਤੇ ਤੀਜੀ ਮੇਨ ਚੀਜ਼ ਮੈਨੂੰ ਆਹ ਵਿਖਾਇਆ ਵੀ ਇਸ ਘਰ 'ਚ ਨਾ ਸਭ ਤੋਂ ਮੇ- ਜਿਹੜੀ ਵਧੀਆ ਗੱਲ ਮੈਨੂੰ ਲੱਗੀ ਹੈ, ਘਰ ਦੀ ਹਰ ਇੱਕ ਵਾਲ ਤੇ ਸਿਨਰੀਆਂ ਟਾਈਪ ਹੈ ਨਾ ਵੀ ਜਿੰਨੇ ਨਿੱਕੇ ਨਿੱਕੇ ਫਰੇਮ ਲਿਆ ਕੇ ਹੋਮ ਡੈਕੋਰ ਦੀ ਜੋ ਚੀਜ਼ਾਂ ਆਉਂਦੀਆਂ ਉਹ ਲਿਆ ਕੇ ਲਾਈਆਂ ਹੋਈਆਂ, ਵੀ ਕੋਈ ਦੀਵਾਰ ਖਾਲੀ ਨਹੀਂ ਛੱਡੀ ਗਈ।
ਹੂੰ। ਹਾਂਜੀ।
ਤੇ ਹਰ ਇੱਕ ਦੀਵਾਰ ਨੂੰ ਐਨਹਾਂਸ ਕਰਕੇ ਪੂਰਾ ਹੈ ਨਾ ਵੀ ਜਿੰਨੀ ਚੀਜ਼ਾਂ ਹੋਮ ਡੈਕੋਰ ਨਾਲ ਹੋ ਸਕਦੀਆਂ ਨੇ ਓਨਾ ਹੀ ਵਧੀਆ ਬਣਾਇਆ ਹੈ। ਠੀਕ ਹੈ ਵੀ ਓਵਰਆਲ ਨਾ ਇਹ ਘਰ ਵੀ ਬਹੁਤ ਸੋਹਣਾ ਬਣਿਆ ਹੋਇਆ ਨਾ ਬਈ ਮਾਡਰਨ ਦਾ ਮਾਡਰਨ ਹੈ, ਔਰ ਪੁਰਾਣੀ ਚੀਜ਼ਾਂ ਸਾਂਭ ਕੇ ਨਾ ਘਰ ਨੂੰ ਵਧੀਆ ਹੈਰੀਟੇਜ ਵੀ ਸੰਭਾਲ ਰੱਖੀ ਹੈ, ਚੀਜ਼ ਵਧੀਆ ਬਣਾ ਰੱਖੀ ਹੈ।
ਹੂੰ।
ਠੀਕ ਹੈ, ਸੋ ਓਵਰਆਲ ਦੋਸਤੋ ਤੁਹਾਨੂੰ ਪੂਰੀ ਕੋਠੀ ਵਿਖਾਈ ਹੈ। ਪੂਰੀ ਕੋਠੀ ਦੇ ਬਾਰੇ ਆਪਾਂ ਜਿੰਨਾ ਸਾਈਜ਼ ਸੀਗਾ, ਘਰ 'ਚ ਕੀ ਕੀ ਕੰਮ ਹੋਇਆ, ਇੰਟੀਰੀਅਰ ਦਾ ਕੰਮ ਸਾਰਾ ਹੈ ਨਾ ਸਭ ਕੁਝ ਦੱਸਿਆ। ਇਹ ਤੋਂ ਇਲਾਵਾ ਤੁਹਾਨੂੰ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਉਹ ਤੋਂ ਇਲਾਵਾ ਬਾਈ ਬਲਕਰਨ ਆਪਣਾ ਨੰਬਰ ਦੁਬਾਰਾ ਦੱਸ ਦਿਓ।
ਚੁਰਾਨਵੇਂ ਇੱਕ ਸੌ ਅਠੱਤੀ ਪਚਾਸੀ ਇੱਕ ਸੌ ਤਰਤਾਲੀ।
ਬਾਈ ਬਲਕਰਨ ਨੂੰ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਕੁਝ ਵੀ ਕੋਠੀ ਬਾਰੇ ਪੁੱਛਣਾ ਹੈ, ਸਾਰੀ ਜਾਣਕਾਰੀ ਤੁਹਾਨੂੰ ਪ੍ਰੋਵਾਈਡ ਕੀਤੀ ਜਾਊਗੀ। ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ, ਸਾਡੇ ਚੈਨਲ Monga Rajasthani ਜਰੂਰ ਫੋਲੋ ਕਰਿਓ। ਇਹ ਨਾਲ ਹੀ ਵਿਦਾ ਚਾਹਾਂਗੇ, ਸਤਿ ਸ਼੍ਰੀ ਅਕਾਲ।